ਹੈਲੋ ਫਰੈਂਡਸ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ Maa ka pyar ਔਰ vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੇਖੋ, ਗਰਮੀਆਂ ਚੱਲ ਰਹੀਆਂ ਨੇ, ਗਰਮੀਆਂ ਚੱਲਦੇ ਆਪਣੇ ਵਾਸ਼ਰੂਮ ਦੇ ਵਿੱਚੋਂ ਕਿੰਨੀ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ। ਅੱਜ ਉਹਦਾ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਟ੍ਰਿਕ ਦੱਸਣ ਲੱਗੀ ਹਾਂ। ਇਹ ਉਹ ਨਿੰਬੂ ਨੇ ਜਿਨ੍ਹਾਂ ਨੂੰ ਆਪਾਂ ਨਾ ਸਕੰਜਵੀ ਬਣਾਉਣਾ, ਸਕੰਜਵੀ ਬਣਾ ਕੇ ਆਪਾਂ ਸਿੱਟ ਦਿੰਦੇ ਹਾਂ ਡਸਟਬਿਨ ਦੇ ਵਿੱਚ, ਪਰ ਇਹ ਇੰਨੇ ਜ਼ਿਆਦਾ ਫਾਇਦੇ ਨੇ ਇਹਦੇ। ਇੱਕ ਫਾਇਦਾ ਤਾਂ ਦੇਖੋ ਮੈਂ ਤੁਹਾਨੂੰ ਹੁਣ ਦੱਸਣ ਲੱਗੀ ਹਾਂ, ਤੇ ਦੂਸਰਾ ਆਪਾਂ ਇਹਦਾ ਅਚਾਰ ਵੀ ਬਣਾ ਸਕਦੇ ਹਾਂ। ਇਹਦਾ ਆਪਾਂ ਨਿੰਬੂ ਪਾਣੀ ਵਾਸਤੇ, ਅੱਗੇ ਵਾਸਤੇ ਸਕੰਜਵੀ, ਹੋਰ ਵੀ ਕਈ ਚੀਜ਼ਾਂ ਨੇ, ਉਹ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸਾਂਗੀ। ਫਿਰ ਜਿਹੜੀ ਅੱਜ ਟ੍ਰਿਕ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹਨੂੰ ਤੁਸੀਂ ਇੱਕ ਵਾਰੀ ਦੇਖ ਲੈਣਾ, ਤੁਸੀਂ ਹਰ ਰੋਜ਼ ਹਰ ਹਫਤੇ ਇਹਨੂੰ ਬਣਾਓਗੇ ਤੇ ਇਹ ਇੰਨੀ ਜ਼ਿਆਦਾ ਬੈਸਟ ਹੈਗੀ। ਤੇ ਦੇਖਿਓ ਤੁਸੀਂ, ਤੁਹਾਡੇ bathroom ਦੇ ਵਿੱਚੋਂ ਕਿੰਨੀ ਵੀ ਗੰਦੀ ਸਮੈਲ ਆ ਰਹੀ ਹੈ ਜਾਂ ਪੀਲਾ ਪਾਣਾ ਹੈ, ਆਪਾਂ ਹਨਾ ਸਫਾਈ ਨਹੀਂ ਕਰ ਪਾਉਂਦੇ, ਤਾਂ ਇੱਕ ਦੋ ਦਿਨ ਦੇ ਵਿੱਚ ਨਾ ਕਾਫੀ ਪੀਲਾ ਹੋ ਜਾਂਦਾ। ਤਾਂ ਉਹਦੇ ਵਾਸਤੇ ਆਪਾਂ ਨੇ ਜਿਹੜੇ ਨਿੰਬੂ ਪਾਣੀ ਸਕੰਜਵੀ ਕਰਦੇ ਆਪਾਂ ਉਹਦੇ ਨਾ ਨਿੰਬੂ ਨੇ ਉਹ ਲੈ ਲਏ। ਇਹਦੇ ਵਿੱਚ ਆਪਾਂ ਨੇ ਅੱਧਾ ਲੀਟਰ ਪਾਣੀ ਦਾ ਪਾਇਆ ਤੇ ਆਪਣੇ ਘਰ ਦੇ ਵਿੱਚ ਨਾ ਕੋਈ ਵੀ ਇੱਦਾਂ ਦੀਆਂ ਮੈਡੀਸਨ ਪਈਆਂ ਹੋਣ, ਪੁਰਾਣੀਆਂ ਗੋਲੀਆਂ ਦੋ ਚਾਰ ਨਾ ਉਹ ਲੈ ਲਓ, ਚਾਹੇ ਕਿਸੇ ਵੀ ਤਰ੍ਹਾਂ ਦੀਆਂ, ਕੋਈ ਦਰਦ ਦੀਆਂ ਨੇ, ਬੁਖਾਰ ਦੀਆਂ ਨੇ, ਕੋਈ ਵੀ ਨੇ, ਐਕਸਪਾਇਰੀ ਹੋਣ, ਉਹ ਲੈ ਲਓ।
Thank you for using our.
ਤੇ ਅਗਲੀ ਚੀਜ਼ ਆਪਾਂ ਨੇ ਲੈਣੀ ਹੈ ਨਮਕ, ਕਮ ਸੇ ਕਮ ਇੱਕ ਸਪੂਨ ਜਾਂ 1.5 ਸਪੂਨ ਆਪਾਂ ਨੇ ਨਮਕ ਦਾ ਲੈ ਲੈਣਾ। ਦੇਖੋ, ਬੇਸਿਕ ਚੀਜ਼ਾਂ ਘਰੇ ਆਪਣੇ ਹੁੰਦੀਆਂ ਹੁੰਦੀਆਂ ਨੇਗੀਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਸਪੂਨ ਆਪਣਾ ਮਿੱਠਾ ਸੋਡਾ, ਜਿਹਨੂੰ ਆਪਾਂ ਖਾਣ ਵਾਲਾ ਸੋਡਾ ਵੀ ਕਹਿ ਦਿੰਦੇ ਆ। ਹੁਣ ਆਪਾਂ ਇਹਨੂੰ ਨਾ ਚੰਗੇ ਤਰੀਕੇ ਦੇ ਨਾਲ 5-6 ਮਿੰਟ ਰਿੰਨਾਂਗੇ, ਤਾਂ ਕਿ ਜਿਹੜਾ ਨਿੰਬੂਆਂ ਦਾ ਨਾ ਆਪਣਾ ਖੱਟਾਪਣ ਹੈ ਉਹ ਸਾਰਾ ਇਸ ਪਾਣੀ ਦੇ ਵਿੱਚ ਆ ਜੇ। ਚੰਗੇ ਤਰੀਕੇ ਨਾਲ ਰਿੰਨ ਲੈਣਾ ਇਹਨਾਂ ਨੂੰ ਕਮ ਸੇ ਕਮ 5 ਮਿੰਟ ਤਾਂ ਆਪਾਂ ਨੂੰ ਜ਼ਰੂਰੀ ਹੀ ਹੈ। ਉਸ ਤੋਂ ਬਾਅਦ ਜਿਹੜੀ ਚੀਜ਼ ਇਹਦੇ ਵਿੱਚ ਅਗਲੀ ਮਿਲਾਉਣੀ ਹੈ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਆਪਾਂ ਇਹਨਾਂ ਨੂੰ ਰਿੰਨ ਲਓ। ਇਹ ਨਹੀਂ ਹੈਗਾ ਵੀ ਇਹ ਸੁੱਕੇ ਨੇ, ਗਿੱਲੇ ਨੇ, ਜਿਹੇ ਜਿਹੇ ਵੀ ਹੈਗੇ ਨੇ, ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਹਾਂਜੀ, ਜਦੋਂ ਹੁਣ ਇਹ ਚੰਗੇ ਤਰੀਕੇ ਨਾਲ ਉੱਬਲ ਜਾਣਗੇ ਤਾਂ ਦੇਖੋ ਕਿੰਨੀ ਸੋਹਣੀ ਝੱਗ ਬਣੀ ਆ। ਹੁਣ ਆਪਾਂ ਇਹਦੇ ਵਿੱਚ ਨਾ ਜਿਹੜੀ ਲਾਸਟ ਚੀਜ਼ ਮਿਲਾਵਾਂਗੇ ਤੁਹਾਨੂੰ ਮੈਂ ਉਹ ਦੱਸਦੀ ਹਾਂ। ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ।
Thank you for using our cooker.
ਦੇਖੋ, ਆਪਾਂ ਇਸ ਪਾਣੀ ਨੂੰ ਆਪਣੇ ਬਰਤਨ ਸਾਫ਼ ਕਰਨ ਲਈ ਵੀ ਯੂਜ਼ ਕਰ ਸਕਦੇ ਹਾਂ, ਪਰ ਇਹਦੇ ਵਿੱਚ ਆਪਾਂ ਨੇ ਮੈਡੀਸਨ ਪਾਈ ਹੈ, ਉਸ ਲਈ ਆਪਾਂ ਬਰਤਨ ਤਾਂ ਇਹਦੇ ਨਾਲ ਨਹੀਂ ਸਾਫ਼ ਕਰਾਂਗੇ। ਇਹਦੇ ਨਾਲ ਤੁਸੀਂ ਸਿੰਕ ਵਗੈਰਾ ਵੀ ਸਾਫ਼ ਕਰ ਸਕਦੇ ਹੋ ਤੇ ਵਾਸ਼ਰੂਮ ਦੀਆਂ ਹਨਾ ਇੱਟਾਂ, toilet ਜੋ ਵੀ ਹੈਗੇ, ਸਮੈਲ ਦੇਖੋ ਕਿੰਨੀ ਆਉਣ ਲੱਗ ਜਾਂਦੀ ਹੈ, ਕਿਉਂਕਿ ਹੁਣ ਆਪਾਂ ਅੰਦਰ ਹੀ ਰਹਿਣੇ ਆ, ਏਸੀ ਲੱਗੇ ਨੇ ਅੰਦਰ ਹੀ ਕਮਰਿਆਂ ਦੇ ਵਿੱਚ, ਵਾਸ਼ਰੂਮ ਨੇ। ਤੇ ਹੁਣ ਅਗਲੀ ਚੀਜ਼ ਆਪਾਂ ਥੋੜ੍ਹਾ ਜਿਹਾ ਇਹਨੂੰ ਠੰਡਾ ਕਰਕੇ ਜਿਹੜੀ ਮਿਲਾਉਣੀ ਆ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਹੁਣ ਆਪਾਂ ਨੇ ਲੈ ਲੈਣੀ ਹੈ ਇੱਕ ਸ਼ੈਂਪੂ ਦੀ ਪੁੜੀ, ਕੋਈ ਵੀ ਲੈ ਲਓ ਤੁਸੀਂ ਹੈ ਨਾ। ਅਗਰ ਤੁਸੀਂ ਸੀਸੀ ਦੇ ਵਿੱਚੋਂ ਵਰਤ ਰਹੇ ਹੋ, ਬੋਟਲ ਦੇ ਵਿੱਚੋਂ, ਵੱਡੀ ਦੇ ਵਿੱਚੋਂ, ਤਾਂ ਤੁਸੀਂ ਹੈ ਨਾ ਉਹਦੇ ਵਿੱਚੋਂ ਇੱਕ ਜਾਂ ਦੋ ਸਪੂਨ ਲੈ ਸਕਦੇ ਹੋ। ਅਗਰ ਇੱਦਾਂ ਦੀ ਹੈ ਨਾ ਤੁਹਾਡੇ ਕੋਲੇ ਪਾਊਚ ਹੈ ਤਾਂ ਇੱਕ ਪਾਊਚ ਪਾ ਲਓ। ਦੇਖੋ, ਇਹ ਕਿਲੋ ਪਾਣੀ ਹੈਗਾ, ਇਹਦੇ ਵਿੱਚ ਤੁਸੀਂ ਇੱਕ ਪਾਊਚ ਪਾਵਾਂਗੇ ਆਪਾਂ। ਹਾਂਜੀ, ਤੇ ਹੁਣ ਇਹ ਆਪਣਾ ਕੈਮੀਕਲ ਜਿਹੜਾ ਹੈਗਾ ਬਣ ਕੇ ਬਿਲਕੁਲ ਰੈਡੀ ਹੈ, ਕਿਉਂਕਿ ਆਪਾਂ ਹਨਾ ਵਾਸ਼ਰੂਮ ਸਾਫ਼ ਕਰਨ ਵਾਸਤੇ ਬਹੁਤ ਮਹਿੰਗੇ ਮਹਿੰਗੇ ਕੈਮੀਕਲ ਲੈ ਕੇ ਆਉਂਦੇ ਹੈਗੇ, ਪਰ ਉਹਨਾਂ ਦਾ ਰਿਜ਼ਲਟ ਨਾ ਫੇਰ ਉਹੀ ਹੁੰਦਾ ਹੈਗਾ। ਤੁਸੀਂ ਇਸ ਨੂੰ ਇਸ ਤਰੀਕੇ ਨਾਲ ਤਿਆਰ ਕਰਕੇ ਕਿਸੇ ਵੀ ਸਕਰਬ ਨਾਲ ਹਨਾ ਜਾਂ ਕਿਸੇ ਕਾਟਨ ਨਾਲ ਜਾਂ ਸੌਰੀ ਸੌਕਸ ਦੇ ਨਾਲ ਸਾਰੇ ਵਾਸ਼ਰੂਮ ਦੀਆਂ ਜਿਹੜੀਆਂ ਹਨਾ ਮਤਲਬ ਕਿ ਇੱਟਾਂ ਹੁੰਦੀਆਂ ਨੇ ਹਨਾ, ਕੰਧਾਂ ਨੇਗੀਆਂ, ਫਲੱਸ਼ ਹੈਗੀ, ਕੁਛ ਵੀ ਹੈ, ਤੁਸੀਂ ਨਾ ਜਿਹੜੀ ਆਪਣੀਆਂ ਟੂਟੀਆਂ ਨੇ, ਸਾਰਾ ਕੁਛ ਤੁਹਾਡਾ ਨਾ ਇੱਦਾਂ ਚਮਕ ਜੂਗਾ ਜਿੱਦਾਂ ਕਿ ਨਵਾਂ ਲਗਾਇਆ ਹੋਵੇ।
ਜ਼ਰੂਰ ਤੁਸੀਂ ਟਰਾਈ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ।